ਲਓ ਜੀ, ਰੋਲਾ ਵੱਡਾ ਪੈ ਗਿਆ। ਤਿੰਨ ਖੇਤੀ ਕਾਨੂੰਨ ਦੁਬਾਰਾ ਫਿਰ ਵਾਪਸ ਆ ਗਏ ਨੇ ਤੇ ਇਹ ਗੱਲ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਖੁਦ ਮੰਨ ਲਈ ਹੈ ਔਰ ਇਹਦੇ ਉੱਪਰ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਉਹਨਾਂ ਨੇ ਵੀ ਇੱਕ ਵੱਡਾ ਹਮਲਾ ਮੰਨ ਕੇ ਬੋਲਣਾ ਸ਼ੁਰੂ ਕਰ ਦਿੱਤਾ ਹੈ ਔਰ ਇਹਨੂੰ ਕਰੜੇ ਹੱਥੀ ਲੈਣਾ ਸ਼ੁਰੂ ਕਰ ਦਿੱਤਾ ਹੈ। ਹੁਣ ਇਹ ਤਿੰਨ ਖੇਤੀ ਕਾਨੂੰਨ ਜਿਹੜੇ ਰੱਦ ਕਰਾਏ ਸੀ ਪਹਿਲਾਂ, ਉਹ ਦੁਬਾਰਾ ਵਾਪਸ ਕਿਵੇਂ ਆ ਰਹੇ ਨੇ, ਉਹ ਕਿਹੜੇ ਨਾਂ ਹੇਠ ਵਾਪਸ ਆ ਰਹੇ ਨੇ, ਉਹਨਾਂ 'ਚ ਹੁਣ ਕੀ ਹੈਗਾ, ਇਹ ਸਾਰੀ ਜਾਣਕਾਰੀ ਦੇ ਉੱਪਰ ਆਪਾਂ ਗੱਲ ਕਰਦੇ ਹਾਂ, ਕਿਉਂਕਿ ਜਿਹੜਾ ਉਹ ਖੇਤੀ ਕਾਨੂੰਨਾਂ ਦਾ ਜਾਂ ਖੇਤੀ ਨੀਤੀ ਦਾ ਖਰੜਾ ਹੈ, ਉਹ ਸੂਬਿਆਂ ਨੂੰ, ਰਾਜਾਂ ਨੂੰ ਭੇਜ ਦਿੱਤਾ ਗਿਆ ਹੈ। ਉਹ ਆਪਣੇ ਕੋਲ ਵੀ ਮੌਜੂਦ ਹੈ। ਲਗਭਗ 33 ਕੁ ਪੇਜ ਦਾ, 33.5 ਪੇਜ ਦਾ ਉਹ ਪਾਲਿਸੀ ਦਾ ਖਰੜਾ ਹੈ ਔਰ ਉਹਦੇ ਉੱਪਰ ਵੱਡਾ ਰੌਲਾ ਪੈ ਗਿਆ। ਹੁਣ ਇਹ ਕੀ ਹੈ ਖੇਤੀ ਕਾਨੂੰਨ? ਦੇਖੋ, ਜਦੋਂ ਪਹਿਲਾਂ ਕੇਂਦਰ ਸਰਕਾਰ ਦੇ ਨਾਲ ਇੱਕ ਵੱਡੀ ਲੜਾਈ ਲੜ ਕੇ ਕਿਸਾਨਾਂ ਨੇ ਤਿੰਨ ਖੇਤੀ ਕਾਨੂੰਨ ਵਾਪਸ ਕਰਾਏ ਸੀ, ਤਾਂ ਉਦੋਂ ਹੀ ਜਿਹੜੇ ਸਿਆਣੇ ਕਿਸਾਨ ਆਗੂ ਨੇ ਜਾਂ ਜਿਹੜੇ ਬੁੱਧੀਜੀਵੀ ਨੇ ਜਾਂ ਜਿਹੜੇ ਸਮਝਦਾਰ ਪੜ੍ਹੇ ਲਿਖੇ ਪੱਤਰਕਾਰ ਨੇ, ਉਹ ਇਹ ਕਹਿ ਰਹੇ ਸੀ ਕਿ ਇੱਕ ਵਾਰੀ ਇਹ ਖਤਰਾ ਟਲਿਆ ਹੈ, ਪਰ ਇਹ ਦੈਂਤ ਮਰਿਆ ਨਹੀਂ, ਇਹ ਦੁਬਾਰਾ ਫਿਰ ਉੱਠੇਗਾ ਔਰ ਪਹਿਲਾਂ ਨਾਲੋਂ ਤਿੱਖੇ ਦੰਦ ਕਰਕੇ ਆਏਗਾ। ਔਰ ਨਾਲ ਦੀ ਨਾਲ ਇਹ ਵੀ ਸੀ ਕਿ ਹੁਣ ਉਹ ਸਿੱਧਾ ਅਗਲੇ ਪਾਸੋਂ ਨਹੀਂ, ਹੁਣ ਉਹ ਪਿਛਲੇ ਪਾਸੋਂ ਆਏਗਾ ਔਰ ਤੁਹਾਨੂੰ ਘਚਾਨੀ ਦੇ ਕੇ ਖਾਣ ਦੀ ਕੋਸ਼ਿਸ਼ ਕਰੇਗਾ। ਕੁਛ ਐਦਾਂ ਹੀ ਆ ਜਿਹੜਾ ਹੁਣ ਨਵਾਂ ਖਰੜਾ ਆਇਆ, ਇਹਦਾ ਨਾਂ ਹੈ National Policy Framework on Agriculture Marketing ਔਰ ਇਹਦੇ ਥਰੂ ਉਹ ਤਿੰਨੇ ਜਿਹੜੇ ਪਹਿਲਾਂ ਰੱਦ ਕਰਾਏ ਖੇਤੀ ਕਾਨੂੰਨ ਨੇ, ਉਹਨਾਂ ਨੂੰ ਦੁਬਾਰਾ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਹੁਣ ਇਹ ਕੰਮ ਰਾਜਾਂ ਤੇ ਸਿੱਟ ਦਿੱਤਾ ਗਿਆ ਹੈ, ਸੂਬਾ ਸਰਕਾਰਾਂ ਤੇ ਸਿੱਟਿਆ ਗਿਆ ਹੈ, ਕਿਉਂਕਿ ਪਹਿਲਾ ਵੱਡਾ ਰੌਲਾ ਫਸੀ ਸੀ ਕੇਂਦਰ ਸਰਕਾਰ ਵੀ ਇਹ ਅਧਿਕਾਰ ਰਾਜਾਂ ਦਾ ਹੈ, ਖੇਤੀਬਾੜੀ ਕਾਨੂੰਨ ਤੁਸੀਂ ਕਿਵੇਂ ਬਣਾ ਸਕਦੇ ਹੋ? ਤੇ ਹੁਣ ਉਹਨਾਂ ਨੇ ਰਾਜਾਂ ਦੇ ਉੱਪਰ ਵੀ ਸਿੱਟ ਦਿੱਤਾ, ਪਰ ਨਾਲ ਪਿੱਛੋਂ ਡੰਡਾ ਵੀ ਸਖਤ ਕਰ ਦਿੱਤਾ ਹੈ। ਪੂਰੀ ਗੱਲ ਕਰਦੇ ਹਾਂ, ਜਿਹੜਾ ਇਹ ਖਰੜਾ ਭਾਈ ਆਇਆ, ਇਹਦੇ ਚ ਕੁੱਲ 12 ਕੁ ਨੁਕਤੇ ਨੇ ਮੇਨ, ਜਿਨ੍ਹਾਂ ਦੇ ਵਿੱਚ ਜੇ ਮੈਂ ਮੋਟੀ ਗੱਲ ਕਰਾਂ ਤਾਂ ਤਿੰਨੇ ਚੀਜ਼ਾਂ ਜਿਹੜੀਆਂ ਪਹਿਲਾਂ ਦੇ ਤਿੰਨ ਖੇਤੀ ਕਾਨੂੰਨਾਂ 'ਚ ਸੀਗੀਆਂ, ਇੱਕ ਤਾਂ ਮੰਡੀਆਂ ਬੰਦ ਕਰਨਾ, ਇੱਕ ਸਰਕਾਰੀ ਖਰੀਦ ਤੇ ਐਮਐਸਪੀ ਜਿਹੜਾ ਉਹਦੇ ਤੋਂ ਹੱਥ ਚੱਕਣਾ ਤੇ ਇੱਕ ਜਿਹੜਾ ਹੈਗਾ ਜਨਤਕ ਵੰਡ ਪ੍ਰਣਾਲੀ, ਉਹਨੂੰ ਖਤਮ ਕਰਨਾ। ਇਹ ਤਿੰਨੇ ਹੀ ਚੀਜ਼ਾਂ ਇਸ ਨਵੇਂ ਖਰੜੇ ਦੇ ਵਿੱਚ ਮੌਜੂਦ ਨੇ, ਹੈਗੀਆਂ ਨੇ। ਪਹਿਲੇ ਤਿੰਨ ਕਾਨੂੰਨ ਬਣਾਉਣ ਵੇਲੇ ਕੇਂਦਰ ਸਰਕਾਰ ਤਿੰਨੇ ਨੀਤੀਆਂ, ਤਿੰਨੇ ਚੀਜ਼ਾਂ ਅੱਡ-ਅੱਡ ਕਾਨੂੰਨਾਂ ਦੇ ਰੂਪ 'ਚ ਲੈ ਕੇ ਆਈ ਸੀ ਤੇ ਹੁਣ ਉਹ ਇਕੱਠੀਆਂ ਇੱਕੋ ਪਾਲਿਸੀ 'ਚ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਨਾਲ ਦੀ ਨਾਲ ਸੂਬਾ ਸਰਕਾਰਾਂ ਨੂੰ, ਰਾਜਾਂ ਨੂੰ ਇੱਕ ਬਹੁਤ ਵੱਡਾ ਦਬਾਅ ਵੀ ਤੇ ਲਾਲਚ ਵੀ, ਦੋਵੇਂ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ। ਔਰ ਇਸ ਖਰੜੇ ਦੇ ਵਿੱਚ ਲਿਖ ਦਿੱਤਾ ਗਿਆ ਕਿ ਜਿਹੜੀਆਂ ਸਰਕਾਰਾਂ ਇਹਨੂੰ ਤੇਜ਼ੀ ਨਾਲ ਲਾਗੂ ਕਰਨਗੀਆਂ ਤੇ ਚੰਗੇ ਤਰੀਕੇ ਨਾਲ ਲਾਗੂ ਕਰਨਗੀਆਂ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਲਗਾਤਾਰ ਸਨਮਾਨਿਤ ਕੀਤਾ ਜਾਏਗਾ। ਹੁਣ ਤੁਸੀਂ ਦੇਖੋ ਕਿਸ ਪੱਧਰ ਤੇ ਮੋਦੀ ਸਰਕਾਰ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੇ ਨਾਲ ਯਾਰੀ ਪੁਗਾਉਣ ਦੀ ਹੱਦ ਕਰ ਰਹੀ ਆ। ਵੇਖੋ, ਪਹਿਲਾਂ ਤੋਂ ਇੱਕ ਅੰਦੋਲਨ ਸ਼ੰਭੂ ਤੇ ਖਨੌਰੀ ਦੇ ਉੱਪਰ ਚੱਲ ਰਿਹਾ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਜਿਹੜੀਆਂ ਉਹ ਅੱਡ-ਅੱਡ ਤਰੀਕਿਆਂ ਦੇ ਨਾਲ ਲਗਾਤਾਰ ਆਪਣੇ ਪ੍ਰਦਰਸ਼ਨ, ਆਪਣੀ ਲੜਾਈ ਜਿਹੜੀ ਉਹ ਲੜ ਰਹੀਆਂ ਇਹਨਾਂ ਨੀਤੀਆਂ ਦੇ ਖਿਲਾਫ। ਪਰ ਜਦੋਂ ਕੇਂਦਰ ਸਰਕਾਰ, ਮੋਦੀ ਸਰਕਾਰ ਦੇ ਮੰਤਰੀ ਇੱਕ ਪਾਸੇ ਇਹ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਰਹੇ ਹਾਂ, ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਹਾਂ, ਔਰ ਇੱਕ ਪਾਸੇ ਕਿਸਾਨਾਂ ਨੂੰ ਇਹ ਉਮੀਦ ਬਣਾਈ ਜਾ ਰਹੀ ਹੈ ਕਿ ਤੁਹਾਡੀ ਗੱਲ ਜਿਹੜੀ ਆ ਉਹ ਜਲਦੀ ਹੀ ਅਸੀਂ ਸੁਣ ਰਹੇ ਹਾਂ, ਪਰ ਦੂਜੇ ਪਾਸੇ ਆਹ ਖਰੜਾ ਲੈ ਕੇ ਆ ਗਏ। ਔਰ ਪੰਜਾਬ ਦਾ ਜਿਹੜਾ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਨੇ ਇਹ ਖੇਤੀ ਕਾਨੂੰਨਾਂ ਦਾ ਜਾਂ ਖੇਤੀ ਨੀਤੀ ਦਾ ਖਰੜਾ ਪੜ੍ਹ ਕੇ ਸਾਫ਼ ਇਹ ਕਹਿ ਦਿੱਤਾ ਕਿ ਤਿੰਨੇ ਖੇਤੀ ਕਾਨੂੰਨਾਂ ਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ ਔਰ ਹੁਣ ਸਾਡੇ ਸਿਰ, ਸੂਬਾ ਸਰਕਾਰਾਂ ਦੇ ਸਿਰ ਸਿੱਟਿਆ ਜਾ ਰਿਹਾ ਹੈ। ਤੇ ਉਹਨਾਂ ਕਿਹਾ ਕਿ ਅਸੀਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਸੱਦ ਰਹੇ ਹਾਂ ਤੇ ਮੀਟਿੰਗ 'ਚ ਫੈਸਲਾ ਕਰਾਂਗੇ, ਪਰ ਸਾਵਧਾਨ ਹੋ ਜਾਓ, ਖਬਰਦਾਰ ਹੋ ਜਾਓ, ਕਿਉਂਕਿ ਐਦਾਂ ਹੀ ਅੱਜ ਤੱਕ ਬੜੀਆਂ ਨੀਤੀਆਂ ਇਹਨਾਂ ਨੇ ਅੰਦਰ ਖਾਤੇ ਲਾਗੂ ਕੀਤੀਆਂ ਨੇ। ਇੱਕ ਪਾਸੇ ਲੋਕਾਂ ਨੂੰ ਪਚਲਾਈ ਰੱਖਿਆ ਜਾਂ ਮਤਲਬ ਗੁੰਮਰਾਹ ਕਹਿ ਸਕਦੇ ਆ ਕੀਤੀ ਰੱਖਿਆ ਵੀ ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਰਾਏ ਲੈ ਰਹੇ ਹਾਂ ਫਲਾਣ, ਪਰ ਦੂਜੇ ਪਾਸੇ ਪਿਛਲੇ ਦਰਵਾਜ਼ਿਓਂ ਅੰਦਰ ਖਾਤੇ ਉਹ ਸਾਰਾ ਕੁਝ ਇੰਪਲੀਮੈਂਟ, ਲਾਗੂ ਕਰ ਦਿੱਤਾ ਜਾਂਦਾ ਰਿਹਾ। ਔਰ ਇਸ ਟਾਈਮ ਜਦੋਂ ਇਹ ਸਭ ਕੁਝ ਆ ਰਿਹਾ ਹੈ ਤਾਂ ਹੁਣ ਬਹੁਤ ਵੱਡੀ ਟੇਕ ਜਿਹੜੀ ਆ ਉਹ ਸੰਯੁਕਤ ਕਿਸਾਨ ਮੋਰਚੇ ਤੇ ਆਣ ਖੜੀ ਹੋਈ ਆ। ਸੰਯੁਕਤ ਕਿਸਾਨ ਮੋਰਚੇ ਦੇ ਕਈ ਵੱਡੇ ਆਗੂਆਂ ਨੇ ਇਹਦੇ ਉੱਪਰ ਆਪਣੀਆਂ ਟਿੱਪਣੀਆਂ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਜਿਨ੍ਹਾਂ ਦੇ ਵਿੱਚ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਿਨ੍ਹਾਂ ਦੇ ਵਿੱਚ ਰੁਲਦੂ ਸਿੰਘ ਮਾਨਸਾ ਔਰ ਹੋਰ ਵੀ ਕਿਸਾਨ ਆਗੂਆਂ ਨੇ ਕਲੀਅਰ ਕੱਟ ਮੀਡੀਆ ਦੇ ਵਿੱਚ ਇਹ ਕਹਿ ਦਿੱਤਾ ਕਿ ਇਹ ਜਿਹੜਾ ਖਰੜਾ ਦੁਬਾਰਾ ਆ ਗਿਆ, ਅਸੀਂ ਮੰਨਦੇ ਹਾਂ ਕਿ ਇਹ ਉਹ ਤਿੰਨੇ ਖੇਤੀ ਕਾਨੂੰਨ ਪਿਛਲੇ ਦਰਵਾਜ਼ਿਓਂ ਸਾਡੇ ਤੇ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਵਿੱਚ ਹੈ ਕੀ ਆ? 12 ਨੁਕਤੇ ਨੇ ਔਰ 12 ਨੁਕਤਿਆਂ ਦੇ ਵਿੱਚ ਕੱਲੇ-ਕੱਲੇ ਨੁਕਤੇ ਤੇ ਗੱਲ ਕਰਨ ਦੀ ਬਜਾਏ ਮੈਂ ਮੋਟੀ ਗੱਲ ਦੱਸ ਦਿਆਂ ਵੀ ਜਿਹੜੇ ਪ੍ਰਾਈਵੇਟ ਸੈਲੋ ਨੇ ਕਾਰਪੋਰੇਟ ਘਰਾਣਿਆਂ ਦੇ, ਉਹਨਾਂ ਨੂੰ ਇੱਕ ਤਾਂ ਇਹ ਜਿਵੇਂ ਖਰੀਦ ਮੰਡੀ ਦਾ ਨਾਂ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਮਤਲਬ ਮਾਰਕੀਟਿੰਗ ਯਾਰਡ ਦਾ ਨਾਂ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਦੂਜੇ ਪਾਸੇ ਇੰਜ ਕੋਸ਼ਿਸ਼ ਕਰ ਰਹੇ ਨੇ ਕਿ ਹੌਲੀ-ਹੌਲੀ ਜਿਸ ਤਰੀਕੇ ਨਾਲ ਪਹਿਲਾਂ ਇਹਨਾਂ ਨੇ ਕਾਨੂੰਨਾਂ 'ਚ ਲਿਆਂਦਾ ਸੀ ਕਿ ਜਿਹੜੀ ਸਰਕਾਰੀ ਮੰਡੀਕਰਨ ਹੈ, ਸਰਕਾਰੀ ਮੰਡੀ ਹੈ, ਉਹ ਬਿਲਕੁਲ ਪਿੱਛੇ ਧੱਕ ਕੇ ਬੰਦ ਕੀਤਾ ਜਾਵੇ। ਜਿਵੇਂ ਇਹਨਾਂ ਨੇ ਪਹਿਲਾਂ ਸਿੱਖਿਆ ਦੇ ਖੇਤਰ ਜਾਂ ਇਲਾਜ ਦੇ ਖੇਤਰ ਦੇ ਵਿੱਚੋਂ ਸਰਕਾਰੀ ਹੱਥ ਪਿੱਛੇ ਖਿੱਚਿਆ, ਲੋਕਾਂ ਨੂੰ ਨਿਰਭਰ ਬਣਾਇਆ ਪ੍ਰਾਈਵੇਟ ਸਕੂਲਾਂ ਦੀ ਪੜ੍ਹਾਈ ਤੇ, ਪ੍ਰਾਈਵੇਟ ਹਸਪਤਾਲਾਂ ਦੇ ਇਲਾਜ ਤੇ, ਤੇ ਬਾਅਦ ਦੇ ਵਿੱਚ ਹੌਲੀ-ਹੌਲੀ ਸਰਕਾਰੀ ਸਿੱਖਿਆ ਦੇਣੀ ਤੇ ਇਲਾਜ ਦੇਣ ਤੋਂ ਹੱਥ ਹੀ ਚੱਕ ਗਏ। ਐਵੇਂ ਹੀ ਇਹ ਮੰਡੀ ਦੇ ਖੇਤਰ 'ਚ ਕਰ ਰਹੇ ਨੇ। ਔਰ ਇੱਕ ਪਾਸੇ ਜਦੋਂ ਕਿਸਾਨ ਇਹ ਉਮੀਦ ਰੱਖ ਰਹੇ ਨੇ ਕਿ ਇਹ ਐਮਐਸਪੀ ਗਰੰਟੀ ਕਾਨੂੰਨ ਦੇ ਦੇਣਗੇ, ਤਾਂ ਉਹਨਾਂ ਨੇ ਤਾਂ ਐਮਐਸਪੀ ਗਰੰਟੀ ਕਾਨੂੰਨ ਦੇਣ ਵਾਲੀ ਜਿਹੜੀ ਗੱਲ ਆ, ਉਹ ਇਸ ਖਰੜੇ 'ਚ ਸਾਫ਼ ਹੀ ਕਰ ਦਿੱਤੀ ਹੈ। ਇੱਕ ਤਰ੍ਹਾਂ ਨਾਲ ਕਲੀਅਰ ਕੱਟ ਇਹ ਸੰਕੇਤ ਦੇ ਦਿੱਤਾ ਵੀ ਨਹੀਂ, ਐਮਐਸਪੀ ਗਰੰਟੀ ਕਾਨੂੰਨ ਸੋਚੋ ਵੀ ਨਾ, ਇਹ ਨਹੀਂ ਮਿਲ ਸਕਦਾ। ਔਰ ਇਹਨਾਂ ਨੇ ਮਤਲਬ ਖੁੱਲੀ ਮੰਡੀ ਦੀ ਜਿਹੜੀ ਇਹਨਾਂ ਦੀ ਨੀਤੀ ਆ, ਜਿਹੜੀ WTO ਤੋਂ, ਜਦੋਂ ਦਾ WTO ਬਣਿਆ, ਆਰਥਰ ਡੰਕਲ ਦੇ ਖਰੜੇ ਤੋਂ ਬਾਅਦ ਜਦੋਂ ਦਾ WTO ਬਣਿਆ, ਉਦੋਂ ਤੋਂ ਜਿਹੜੀਆਂ ਨੀਤੀਆਂ ਨਾ ਪੂਰੇ ਦੁਨੀਆ ਦੇ ਜਿਹੜੇ ਥਰਡ ਵਰਲਡ ਕੰਟਰੀ, ਤੀਜੀ ਦੁਨੀਆ ਦੇ ਦੇਸ਼, ਆਪਣੇ ਵਰਗੇ ਦੇਸ਼ ਆ, ਉਹਨਾਂ ਤੇ ਥੋਪਣੀਆਂ ਸ਼ੁਰੂ ਕੀਤੀਆਂ ਨੇ, ਉਦੋਂ ਤੋਂ ਅੱਜ ਤੱਕ ਇਹ ਉਸੇ ਨੀਤੀ ਨੂੰ ਲਾਗੂ ਕਰ ਰਹੇ ਨੇ ਔਰ ਇਹ ਉਸੇ ਹੀ ਨੀਤੀ ਨੂੰ ਅੱਗੇ ਵਧਾਉਣ ਦਾ ਇਹ ਖਰੜਾ ਲੈ ਕੇ ਆਏ ਨੇ। ਔਰ ਮਤ ਸੋਚਿਓ, ਭੁਲੇਖੇ 'ਚ ਨਾ ਰਿਹੋ ਕਿ ਸੂਬਾ ਸਰਕਾਰਾਂ ਦੇ ਹੱਥ 'ਚ ਇਸ ਵਾਰ ਉਹ ਦੇ ਰਹੇ ਨੇ ਤੇ ਉਹ ਉਹਨਾਂ ਦੀ ਮਰਜ਼ੀ ਹੈ। ਨਾ, ਮਰਜ਼ੀ ਤੇ ਸਿੱਟਣਗੇ, ਪਰ ਪਹਿਲੀ ਤਾਂ ਗੱਲ ਹੁਣ ਭਗਵੰਤ ਮਾਨ ਸਰਕਾਰ ਹੈ, ਕਿੰਨੇ ਇਹੋ ਜੀਆਂ ਗੱਲਾਂ ਸੀਗੀਆਂ ਜਿਹੜੀਆਂ ਹੈਗੀਆਂ ਤਾਂ ਸੂਬਾ ਸਰਕਾਰਾਂ ਦਾ ਅਧਿਕਾਰ ਸੀ, ਪਰ ਉਹ ਕੇਂਦਰ ਸਰਕਾਰ, ਮੋਦੀ ਸਰਕਾਰ ਨੇ ਉਹ ਉਹਨਾਂ ਤੇ ਆਪ ਨੀਤੀਆਂ ਬਣਾਤੀਆਂ, ਜਿਵੇਂ ਡੈਮ ਸੇਫਟੀ ਐਕਟ। ਤਾਂ ਲੰਬੇ ਟਾਈਮ ਤੋਂ ਕਿਸਾਨ ਜਥੇਬੰਦੀਆਂ ਭਗਵੰਤ ਮਾਨ ਨੂੰ ਇਹ ਕਹਿ ਰਹੀਆਂ ਸੀਗੀਆਂ ਕਿ ਤੂੰ ਪੰਜਾਬ ਦੀ ਵਿਧਾਨ ਸਭਾ 'ਚ ਬਿੱਲ ਲੈ ਕੇ ਆ, ਡੈਮ ਸੇਫਟੀ ਐਕਟ ਦੇ ਉੱਪਰ ਇਹ ਤੇਰਾ ਅਧਿਕਾਰ ਖੇਤਰ ਆ ਸੂਬੇ ਦਾ, ਇਹਦੇ ਤੇ ਤੂੰ ਉਹ ਪਹਿਲਾਂ ਵਾਲਾ ਕੇਂਦਰ ਵਾਲਾ ਰੱਦ ਕਰਕੇ ਤੇ ਆਪਦੀ ਨੀਤੀ ਬਣਾ। ਕੱਖ ਨਹੀਂ ਕੀਤਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ। ਇਸੇ ਤਰ੍ਹਾਂ ਬਹੁਤ ਗੱਲਾਂ ਨੇ, ਇੱਕ ਨਹੀਂ ਦਰਜਨਾਂ ਗੱਲਾਂ ਨੇ ਜਿਨ੍ਹਾਂ ਦੇ ਉੱਪਰ ਸੂਬਾ ਸਰਕਾਰਾਂ ਜਿਹੜੀਆਂ ਨੇ ਉਹ ਕੇਂਦਰ ਸਰਕਾਰ ਦੀ ਪੈੜ 'ਚ ਪੈੜ ਰੱਖਦੀਆਂ ਨੇ। ਇਹਦੇ ਕਾਰਨ ਦੋ, ਇੱਕ ਤਾਂ ਕੇਂਦਰ ਤੋਂ ਇਹਨਾਂ ਫੰਡ ਲੈਣੇ ਹੁੰਦੇ ਆ, ਇੱਕ ਅਸਲ ਦੇ ਵਿੱਚ ਇਹਨਾਂ ਸਾਰੀਆਂ ਸਰਕਾਰਾਂ ਦੇ ਪਿੱਛੇ ਕਾਰਪੋਰੇਟ ਘਰਾਣੇ ਕਿਸੇ ਨਾ ਕਿਸੇ ਰੂਪ 'ਚ ਬੈਠੇ ਆ। ਮਤ ਭੁਲੇਖੇ 'ਚ ਰਿਹੋ ਕਿ ਕੱਲੀ ਬੀਜੇਪੀ ਦੇ ਪਿੱਛੇ ਹੀ ਕਾਰਪੋਰੇਟ ਘਰਾਣੇ ਨੇ। ਨਾ ਨਾ ਨਾ, ਇਹ ਭੁਲੇਖੇ 'ਚ ਨਾ ਆਇਓ, ਨਾ ਆਇਓ। ਸਾਰੀਆਂ ਪਾਰਟੀਆਂ ਦੇ ਪਿੱਛੇ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਬੈਠੇ ਨੇ। ਇਹ ਅੰਬਾਨੀ, ਅਡਾਨੀ, ਟਾਟੇ, ਬਿਰਲੇ, ਡਾਲਮੀਆ, ਜਿੰਦਲ, ਇਹ ਵੰਡ ਵੰਡ ਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਪਿੱਛੇ ਬੈਠੇ ਨੇ। ਸੋ ਇਹ ਜਿਹੜੇ ਤਿੰਨੋਂ ਕਾਨੂੰਨ ਹੁਣ 3 ਇਨ 1 ਪਾਲਿਸੀ ਦੇ ਵਿੱਚ ਇੱਕੋ ਨੀਤੀ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਿੰਨਾਂ ਚੀਜ਼ਾਂ ਨੂੰ, ਚਾਹੇ ਉਹ ਮੰਡੀਆਂ ਸੀਗੀਆਂ, ਚਾਹੇ ਉਹ ਕੰਟਰੈਕਟ ਫਾਰਮਿੰਗ ਦਾ ਸਵਾਲ ਸੀਗਾ, ਚਾਹੇ ਉਹ ਜਨਤਕ ਵੰਡ ਪ੍ਰਣਾਲੀ ਸੀ, ਤਿੰਨਾਂ ਨੂੰ ਹੀ ਖਤਮ ਕਰਨ ਦੀ ਕੋਸ਼ਿਸ਼ ਇਸ ਨਵੇਂ ਖਰੜੇ ਦੀ ਨੀਤੀ ਦੇ ਨਾਲ ਕੀਤੀ ਜਾ ਰਹੀ ਆ। ਔਰ ਇੱਕ ਮਤ ਭੁਲੇਖੇ 'ਚ ਰਹਿਣ ਸਾਡੇ ਮਜ਼ਦੂਰ ਭਰਾ, ਸਾਡੇ ਜਿਹੜੇ ਦੁਕਾਨਦਾਰ ਭਰਾ, ਮੁਲਾਜ਼ਮ ਭਰਾ, ਵੀ ਇਹ ਤਾਂ ਕਿਸਾਨਾਂ ਵਾਸਤੇ ਤੇ ਖੇਤੀ ਵਾਸਤੇ ਤੇ ਜ਼ਮੀਨਾਂ ਵਾਸਤੇ ਆਇਆ, ਸਾਨੂੰ ਕੀ ਆ। ਜਿਵੇਂ ਪਹਿਲਾਂ ਤਿੰਨ ਖੇਤੀ ਕਾਨੂੰਨ ਸੀ, ਔਰ ਦੇਖੋ ਵੱਖੋ ਵੱਖਰੀਆਂ ਬਾਕੀ ਚੀਜ਼ਾਂ ਹੋ ਸਕਦੀਆਂ, ਰੋਟੀ ਤੇ ਚਾਵਲ ਯਾਨੀ ਅੰਨ, ਇਹ ਤਾਂ ਸਾਰੇ ਖਾਂਦੇ ਹੋ ਕਿ ਨਹੀਂ ਖਾਂਦੇ? ਸਾਰਿਆਂ ਨੂੰ ਲੈਣਾ ਪੈਣਾ ਹੈ ਨਾ। ਚੌਲ ਹੈ ਜਾਂ ਰੋਟੀ ਹੈ ਜਾਂ ਸਬਜ਼ੀਆਂ ਨੇ ਜਾਂ ਫਰੂਟ ਹੈ, ਦਾਲਾਂ ਨੇ ਜਾਂ ਮਿਰਚ ਮਸਾਲੇ ਜੋ ਵੀ ਹੈ, ਢਿੱਡ ਦੇ ਉੱਪਰ ਤਾਂ ਪੱਟੀ ਨਹੀਂ ਨਾ ਬੰਨੀ ਜਾਣੀ। ਤੇ ਜਦੋਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਖੇਤੀ ਚਲੀ ਗਈ ਨਾ, ਜਿਵੇਂ ਕਿ ਪਹਿਲਾਂ ਤਿੰਨ ਖੇਤੀ ਕਾਨੂੰਨ, ਹੁਣ 3 ਇਨ 1, ਇਹ ਤਿੰਨੇ ਖੇਤੀ ਕਾਨੂੰਨ ਇੱਕੋ ਪਾਲਿਸੀ ਨਾਲ ਜਿਵੇਂ ਹੁਣ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਆ, ਤਾਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਜਦ ਹੁਣ ਇਹ ਖੇਤੀ ਚਲੀ ਗਈ, ਜਿਵੇਂ ਵਾਰ-ਵਾਰ ਕੋਸ਼ਿਸ਼ ਹੋ ਰਹੀ ਆ, ਤਾਂ ਸ਼ਹਿਰਾਂ ਵਾਲੇ ਭਰਾਓ, ਮੁਲਾਜ਼ਮ ਭਰਾਓ, ਸੁਣ ਲਓ ਕੰਨ ਖੋਲ ਕੇ, ਮਤ ਸੋਚਿਓ ਉਹੀ ਇੱਕ ਛੱਲੀ ਉਹ ਫਿਰ 350 ਦੀ ਮਾਲ ਦੇ ਵਿੱਚ ਵੇਚਦੇ ਨੇ, ਹੁਣ ਵੀ ਤੁਸੀਂ ਜਾ ਕੇ ਵੇਖ ਸਕਦੇ ਹੋ। ਜਦੋਂ ਤੱਕ ਇਹ ਖੇਤੀ ਆਪਣੇ ਆਮ ਲੋਕਾਂ ਦੇ ਹੱਥਾਂ 'ਚ ਹੈਗੀ ਆ, ਆਮ ਲੋਕ ਖੇਤੀ ਕਰ ਰਹੇ ਨੇ, ਉਦੋਂ ਤੱਕ ਹੀ ਇਹ ਕਣਕ ਝੋਨਾ ਜਿਹੜਾ ਇਹ 20-22 ਰੁਪਏ ਕਿਲੋ ਮਿਲੀ ਜਾਂਦਾ। ਜਦੋਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਸਭ ਕੁਝ ਚਲਿਆ ਗਿਆ, ਇਹੀ 150 175 ਨੂੰ ਹੋ ਜਾਣਾ ਕਿਲੋ। ਨਾ ਮਜ਼ਦੂਰਾਂ ਨੂੰ ਨਾ ਸ਼ਹਿਰਾਂ ਵਾਲਿਆਂ ਨੂੰ, ਬੁਰੀ ਤਰ੍ਹਾਂ ਭੈੜੀ ਹਾਲਤ ਹੋ ਜਾਣੀ ਆ। ਔਰ ਜਿਹਨੂੰ ਇਤਬਾਰ ਨਹੀਂਗਾ, ਤੁਸੀਂ ਦੱਸੋ, ਪਿੰਡਾਂ ਦੇ ਵਿੱਚ ਜੇ ਕੋਈ ਚਟਨੀ ਬਣਾ ਕੇ ਵੇਚੇ ਆ, ਸਾਡੇ ਕਈ ਹੋਟਲਾਂ ਵਾਲੇ ਜਾਂ ਆ ਛੋਟੇ-ਛੋਟੇ ਰੈਸਟੋਰੈਂਟਾਂ ਵਾਲੇ ਭਰਾ ਨੇ ਜਾਂ ਰੇਹੜੀਆਂ ਵਾਲੇ, ਪਕੌੜੇ ਵੇਚਣ ਵਾਲੇ, ਉਹਨਾਂ ਤੋਂ 20 ਰੁਪਏ ਦੀ ਉਹਨਾਂ ਦੀ ਬਣਾਈ ਜਿਹੜੀ ਚਟਨੀ ਆ ਉਹ ਲਈਏ ਤੇ ਉਹ ਵਾਹਵਾ ਮਤਲਬ ਕਿ 200-250 ਗ੍ਰਾਮ ਦੇ ਦਿੰਦੇ ਨੇ। ਤੇ ਜੇਕਰ ਕਿਸੇ ਕਾਰਪੋਰੇਟ ਘਰਾਣੇ ਦੀ ਬਣਾਈ ਚਟਨੀ, ਜਿਹਨੂੰ ਸੌਸ ਕਹਿੰਦੇ ਨੇ, ਉਹ ਲਓਗੇ ਤਾਂ ਉਹ ਫਿਰ ਉਹੀ 20 ਰੁਪਏ ਵਾਲੀ ਦੇ ਉੱਪਰ 90 ਰੁਪਏ ਦਾ ਪ੍ਰਿੰਟ ਛਾਪ ਕੇ ਓਨੀ ਮਾਤਰਾ ਦਿੰਦੇ ਨੇ। ਇੰਨਾ ਫਰਕ ਹੈ ਉਹਨਾਂ ਦੇ ਹੱਥਾਂ 'ਚ ਤੇ ਆਮ ਲੋਕਾਂ ਦੇ ਹੱਥਾਂ 'ਚ। ਸੋ ਭੁਲੇਖਿਆਂ ਤੋਂ ਬਾਹਰ ਆਈਏ। ਇਹ ਜਿਹੜਾ ਨਵਾਂ ਖਰੜਾ ਆਇਆ, ਇਹਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ। ਮੈਨੂੰ ਲੱਗਦਾ ਸੰਯੁਕਤ ਕਿਸਾਨ ਮੋਰਚੇ ਨੇ ਜਿਵੇਂ ਪਹਿਲਾਂ 23 ਦੀ ਮੀਟਿੰਗ ਕੀਤੀ ਸੀ, ਹੁਣ 18 ਤਰੀਕ ਦੀ ਯਾਨੀ ਕਿ ਅੱਜ ਦੀ ਕਰ ਦਿੱਤੀ ਹੈ। ਸੰਯੁਕਤ ਕਿਸਾਨ ਮੋਰਚੇ ਨੂੰ ਇਹਦੇ ਉੱਪਰ ਇੱਕ ਵੱਡਾ ਹਮਲਾ ਦੁਬਾਰਾ ਮਾਰਨਾ ਚਾਹੀਦਾ ਹੈ। ਔਰ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਲੜ ਰਹੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਬੇਨਤੀ ਹੈ, ਸੰਯੁਕਤ ਕਿਸਾਨ ਮੋਰਚੇ ਨੂੰ ਵੀ ਬੇਨਤੀ ਆ। ਵੈਸੇ ਅਸੀਂ ਤਾਂ ਬਹੁਤ ਛੋਟੇ ਆ, ਤੁਸੀਂ ਬਹੁਤ ਸਿਆਣੇ ਤੇ ਵੱਡੇ ਹੋ, ਪਰ ਬੇਨਤੀ ਤਾਂ ਕਰ ਸਕਦੇ ਆ, ਇਕੱਠੇ ਹੋ ਜਾਓ, ਇੱਕੋ ਮੰਚ ਤੇ ਆ ਜਾਓ।
ਜਿੱਥੇ ਕਿਤੇ ਪਹਿਲੇ ਦਿੱਲੀ ਅੰਦੋਲਨ 'ਚ ਕੋਈ ਫਰਕ, ਕੋਈ ਘਾਟਾਂ, ਕੋਈ ਕਮਜ਼ੋਰੀਆਂ ਰਹਿ ਗਈਆਂ, ਯਾਰ ਜਿਹਦੇ ਜਿਹਦੇ ਤੋਂ ਜਿਹੜੀ ਰਹਿ ਗਈ ਆ ਉਹ ਮੰਨ ਜੋ, ਮੰਨ ਕੇ ਇਕੱਠੇ ਹੋ ਜਾਓ ਸਾਰੇ। ਵੇਖੋ, ਜਿਹੜੇ ਪਹਿਲਾਂ ਇਕੱਠੇ ਹੋ ਗਏ ਉਹਨਾਂ ਨੇ ਵਧੀਆ ਕੀਤਾ, ਜਿਹੜੇ ਨਹੀਂ ਹੋਏ ਉਹਨਾਂ ਨੂੰ ਹੋ ਜਾਣਾ ਚਾਹੀਦਾ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਇਹ ਨਾਅਰਾ ਤਾਂ ਤੁਸੀਂ ਸਾਰੇ ਲਾਉਣੇ ਹੋ ਤੇ ਆਪ ਕਿਉਂ ਨਹੀਂ ਹੋ ਰਹੇ? ਵੇਖੋ, ਸਵਾਲ ਆਦਰਸ਼ਵਾਦੀ ਨਹੀਂ ਹੈ ਕਿ ਹਵਾ 'ਚ ਇੱਕਦਮ ਤੁਸੀਂ ਇਕੱਠੇ ਹੋ ਜਾਓ। ਸਵਾਲ ਇਹ ਹੈ ਕਿ ਤੁਸੀਂ ਉਦੋਂ ਜਿਹੜੀਆਂ ਗਲਤੀਆਂ ਹੋਈਆਂ, ਜਿਹਦੇ ਤੋਂ ਵੀ ਹੋਈਆਂ, ਵੇਖੋ ਇਕੱਠੇ ਹੋਣ ਦੇ ਲਈ ਜੇਕਰ ਤੁਸੀਂ ਪਾਵਰ ਆਫ ਯੂਨਿਟੀ ਸਮਝਦੇ ਹੋ, ਫਿਰ ਜੇਕਰ ਕੋਈ ਗਲਤੀ ਘੱਟ ਲੱਗ ਰਹੀ ਹੋਵੇ ਤੇ ਦੂਜਿਆਂ ਨੂੰ ਵੱਧ ਲੱਗ ਰਹੀ ਹੋਵੇ, ਤਾਂ ਫਿਰ ਵੀ ਉਸ ਗਲਤੀ ਦੇ ਉੱਪਰ ਖਿਮਾ ਜਾਚਨਾ ਕਰ ਲੈਣੀ ਕੋਈ ਵੱਡੀ ਗੱਲ ਨਹੀਂ ਗੀ। ਖਿਮਾ ਜਾਚਨਾ ਅਸੀਂ ਤਾਂ ਰੋਜ਼ ਸਾਡੀ ਅਰਦਾਸ ਦੇ ਵਿੱਚ ਕਰਦੇ ਹਾਂ, ਗਲਤੀ ਸਾਨੂੰ ਪਤਾ ਹੋਵੇ ਨਾ ਹੋਵੇ, ਅਸੀਂ ਕਹਿੰਦੇ ਹਾਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰ ਲੈਣਾ। ਤਾਂ ਫਿਰ ਆਕੜਾਂ ਕਾਹਦੀਆਂ, ਫਿਰ ਹੰਕਾਰ ਕਾਹਦੇ? ਆਓ ਇੱਕ ਮੰਚ ਤੇ ਇਕੱਠੇ ਹੋਵੋ ਔਰ ਇਹ ਜਿਹੜੇ ਵੱਡੇ ਹਮਲੇ ਤੁਹਾਡੇ ਉੱਪਰ ਕਿਸਾਨ ਨੂੰ ਹੋ ਰਹੇ ਨੇ, ਇਹਨਾਂ ਦਾ ਟਾਕਰਾ, ਔਰ ਖਾਸ ਕਰ ਮਜ਼ਦੂਰ ਭਰਾ ਇਸ ਭੁਲੇਖੇ ਚੋਂ ਬਾਹਰ ਆਉਣ ਕਿ ਇਹ ਹਮਲਾ ਸਾਡੇ ਤੇ ਨਹੀਂਗਾ। ਮੈਨੂੰ ਤਾਂ ਜਾਪਦਾ ਹੈ ਕਿ ਕਿਸਾਨਾਂ ਨਾਲੋਂ ਵੱਡਾ ਹਮਲਾ ਮਜ਼ਦੂਰਾਂ ਤੇ ਹੈ, ਸ਼ਹਿਰ ਵਾਲੇ ਲੋਕਾਂ ਤੇ ਹੈ, ਕਿਉਂਕਿ ਉਹਨਾਂ ਵਿਚਾਰਿਆਂ ਨੇ ਤਾਂ ਆਪ ਉਗਾਉਣਾ ਨਹੀਂ। ਕਿਸਾਨਾਂ ਕੋਲੋਂ ਜ਼ਮੀਨਾਂ ਤਾਂ ਇੱਕਦਮ ਹੁਣ ਖੋਹਣ ਹੋ ਰਹੇ, ਨੀਤੀਆਂ ਲੈ ਕੇ ਆ ਰਹੇ ਨੇ, ਕਿਸਾਨਾਂ ਦੀ ਘਾਟੇ ਬੰਦਾ ਹੋਰ ਹੋ ਜੂ ਖੇਤੀ, ਪਰ ਉਹ ਉਗਾ ਕੇ ਖਾ ਤਾਂ ਸਕਦੇ ਨੇ ਨਾ। ਜਿਨ੍ਹਾਂ ਕੋਲ ਉਗਾ ਕੇ ਖਾਣ ਲਈ ਜ਼ਮੀਨ ਵੀ ਹੈ ਨਹੀਂ, ਉਹਨਾਂ ਦਾ ਹਾਲ ਕੀ ਹੋਊਗਾ ਜੇਕਰ ਇਹ ਜਿਹੜੀਆਂ ਨੀਤੀਆਂ ਨੇ ਉਹ ਲਾਗੂ ਹੋ ਗਈਆਂ? ਥੋੜ੍ਹਾ ਜਿਹਾ ਗੌਰ ਫਰਮਾਇਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।